ਧੀਆਂ ਉਦੋਂ ਬੇਗਾਨੀਆਂ ਹੋ ਜਾਂਦੀਆਂ ਜਦੋਂ ਮਾਵਾਂ ਦਾਜ ਜੋੜਨ ਲੱਗ ਜਾਂਦੀਆਂ। ਧੀਆਂ ਉਦੋਂ ਹੀ ਸਿਆਣੀਆਂ ਹੋ ਜਾਂਦੀਆਂ ਜਦੋਂ ਬਾਹਰੋਂ ਆਵਾਜ਼ ਸੁਣ ਕੇ ਸਿਰ 'ਤੇ ਚੁੰਨੀ ਲੈ ਲੈਂਦੀਆਂ। ਧੀਆਂ ਨਿਆਣੀਆਂ ਤੋਂ ਉਦੋਂ ਸਿਆਣੀਆਂ ਹੋ ਜਾਂਦੀਆਂ ਜਦੋਂ ਮਾਵਾਂ ਦਾ ਅੱਧਾ ਦੁੱਖ ਤੇ ਕੰਮ ਵੰਡ ਲੈਂਦੀਆਂ। ਧੀਆਂ ਦੀ ਜ਼ਿੰਦਗੀ ਪੇਕਿਆਂ ਦੀ ਫਿਕਰ ਤੋਂ ਸ਼ੁਰੂ ਹੋ ਕੇ ਸਹੁਰਿਆਂ ਦੀਆਂ ਜ਼ਿੰਮੇਵਾਰੀਆਂ 'ਤੇ ਖਤਮ ਹੋ ਜਾਂਦੀ ਹੈ। ਧੀਆਂ ਦੇ ਚਾਅ ਪੇਕਿਆਂ ਦੇ ਕੱਚੇ ਕੋਠਿਆਂ ਤੋਂ ਲੈ ਕੇ ਸਹੁਰਿਆਂ ਦੇ ਮਹਿਲਾਂ ਤੱਕ ਖਤਮ ਹੋ ਜਾਂਦੇ ਨੇ।